ਆਂਗਣਵਾੜੀ ਵਰਕਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ ਬੰਦ ਕਰੋ।
ਫਿਲੌਰ ਵਿਖੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਸਰਕਾਰ ਦੀ ਦੋਗਲੀ ਨੀਤੀ ਦੇ ਖਿਲਾਫ ਫਿਲੌਰ ਦੇ ਸੀ ਡੀ ਪੀ ਓ ਦਫ਼ਤਰ ਅੱਗੇ ਲਗਾਇਆ ਧਰਨਾ। ਇਤਨਾ ਸੀ ਕਿ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦੇ ਸੱਦੇ ਤੇ ਜ਼ਿਲ੍ਹਾ ਜਲੰਧਰ ਦੇ ਬਲਾਕ ਫਿਲੌਰ ਵਿਖੇ ਸੈਂਕੜੇ ਆਂਗਣਵਾੜੀ ਵਰਕਰਾਂ, ਹੈਲਪਰਾਂ ਨੇ ਬਲਾਕ ਪ੍ਰਧਾਨ ਦੀ ਅਗਵਾਈ ਵਿੱਚ ਸੀ ਡੀ ਪੀ ਓ ਦਫ਼ਤਰ ਫਿਲੌਰ ਦੇ ਬਾਹਰ ਧਰਨਾ ਲਗਾ ਦਿੱਤਾ। ਧਰਨੇ ਨੂੰ ਜਨਰਲ ਸਕੱਤਰ ਕ੍ਰਿਸ਼ਨਾ ਕੁਮਾਰੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਨਵੀਂ ਸਿੱਖਿਆ ਨੀਤੀ ਅਨੁਸਾਰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਨਰਸਰੀ ਜਮਾਤਾਂ ਸ਼ੁਰੂ ਕਰਕੇ ਸਕੂਲਾਂ ਵਿੱਚ ਦਾਖਲੇ ਕੀਤੇ ਜਾ ਰਹੇ ਹਨ ਤੇ ਦੂਜੇ ਪਾਸੇ ਕੇਂਦਰ ਵੱਲੋਂ ਪੋਸ਼ਣ ਟਰੈਕ ਉੱਤੇ ਬੱਚਿਆਂ ਦੀ ਹਾਜ਼ਰੀ ਲਾਈਵ ਮੰਗੀ ਜਾ ਰਹੀ ਹੈ। ਸਰਕਾਰ ਦੀ ਦੋਗਲੀ ਨੀਤੀ ਪ੍ਰਤੀ ਰੋਸ ਜ਼ਾਹਰ ਕਰਦੇ ਹੋਏ ਆਂਗਣਵਾੜੀ ਮੁਲਾਜ਼ਮ ਯੂਨੀਅਨ ਰਾਹੀਂ ਸੀ ਡੀ ਪੀ ਓ ਮੰਗ ਪੱਤਰ ਪ੍ਰਮੁੱਖ ਸਕੱਤਰ ਨੂੰ ਭੇਜ ਕੇ ਮੰਗ ਕੀਤੀ ਹੈ ਕਿ ਜਿੰਨੀ ਦੇਰ ਤੱਕ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਆਂਗਣਵਾੜੀ ਕੇਂਦਰਾਂ ਵਿੱਚ ਵਾਪਸ ਨਹੀਂ ਕੀਤੇ ਜਾਂਦੇ, ਉਦੋਂ ਤੱਕ ਫੋਟੋ ਕੈਪਚਰਿੰਗ ਦਾ ਕੰਮ ਨਹੀਂ ਕੀਤਾ ਜਾਵੇਗਾ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਪੋਸ਼ਣ ਟਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਣੇ ਸਨ, ਪਰ ਪੰਜ ਸਾਲ ਬੀਤ ਜਾਣ ਦੇ ਬਾਅਦ ਵੀ ਫੋਨ ਖਰੀਦੇ ਨਹੀਂ ਗਏ। ਜਦੋਂ ਤੱਕ ਸਮਾਰਟਫੋਨ ਜਾਂ ਲੈਪਟਾਪ ਖਰੀਦ ਕੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਪੋਸ਼ਣ ਟਰੈਕ ਵਿੱਚ ਜੋ ਨਵਾਂ ਕੰਮ ਆ ਰਿਹਾ ਹੈ, ਉਹ ਰਜਿਸਟਰ ਨਹੀਂ ਕੀਤਾ ਜਾਵੇਗਾ। ਇਹ ਜਥੇਬੰਦੀ ਦੀ ਪਹਿਲੀ ਚੇਤਾਵਨੀ ਹੈ। ਜੇਕਰ ਸਰਕਾਰ ਨੇ ਇਹਨਾਂ ਮੰਗਾਂ ਪ੍ਰਤੀ ਸੰਜੀਦਗੀ ਨਾ ਦਿਖਾਈ ਤਾਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੰਪੂਰਨ ਪੋਸ਼ਣ ਟਰੈਕ ਦਾ ਬਾਈਕਾਟ ਕੀਤਾ ਜਾਵੇਗਾ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੱਥੇ ਆਪਣੇ ਅਧਿਕਾਰਾਂ ਦੀ ਲੜਾਈ ਲੜਦੀ ਹੈ, ਉੱਥੇ ਹੀ ਆਂਗਣਵਾੜੀ ਦੇ ਲਾਭਪਾਤਰੀਆਂ ਦੀ ਸਿਹਤ ਨਾਲ ਖਿਲਵਾੜ ਵੀ ਨਹੀਂ ਹੋਣ ਦੇਵੇਗੀ। ਉਹਨਾਂ ਨੇ ਕਿਹਾ ਕਿ ਮਾਰਕਫੈਡ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਮੁਹੱਈਆ ਕਰਵਾਈ ਜਾ ਰਹੀ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ, ਜਿਸ ਕਾਰਨ ਲਾਭਪਾਤਰੀਆਂ ਵੱਲੋਂ ਇਹ ਖੁਰਾਕ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ, ਕਿਉਂਕਿ ਜਿਸ ਦਿਨ ਇਹ ਖੁਰਾਕ ਸ਼ੁਰੂ ਹੋਈ ਹੈ, ਲਗਾਤਾਰ ਇਸ ਵਿੱਚ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਹਨ। ਇਸ ਸੰਬੰਧੀ ਵਾਰ-ਵਾਰ ਵਿਭਾਗ ਦੇ ਮੰਤਰੀ ਮੈਡਮ ਨੂੰ ਵੀ ਲਿਖਤੀ ਨੋਟ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ ਆਗੂਆਂ ਨੇ ਦੱਸਿਆ ਕਿ ਆਂਗਣਵਾੜੀ ਸੈਂਟਰਾਂ ਵਿੱਚ ਆਉਣ ਵਾਲਾ ਨਾਸ਼ਤਾ, ਨਮਕੀਨ, ਦਲੀਆ, ਮਿੱਠਾ ਦਲੀਆ, ਮੁਰਮੁਰੇ, ਪੰਜੀਰੀ ਅਤੇ ਖਿਚੜੀ ਬਹੁਤ ਹੀ ਘਟੀਆ ਕਿਸਮ ਦਾ ਹੁੰਦਾ ਹੈ, ਕਿਉਂਕਿ ਦਲੀਆ ਕੌੜਾ, ਪੰਜੀਰੀ ਕੱਚੀ ਅਤੇ ਕੁਝ ਕੁ ਬਲਾਕਾਂ ਵਿੱਚ ਖਿਚੜੀ ਦੇ ਵਿੱਚ ਸੁੰਡੀਆਂ ਵਰਗੇ ਜੀਵ ਵੀ ਪਾਏ ਗਏ ਹਨ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਸਰਕਾਰ ਦਾ ਅਤੇ ਮਹਿਕਮੇ ਦਾ ਗਰੀਬ ਬੱਚਿਆਂ ਦੀ ਸਿਹਤ ਪ੍ਰਤੀ ਸੰਜੀਦਗੀ ਨਹੀਂ ਹੈ ਅਤੇ ਜੱਚਾ ਅਤੇ ਬੱਚਿਆਂ ਦੀ ਸਿਹਤ ਨਾਲ ਇਹ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਇਸ ਲਈ ਅੱਜ ਵੱਖ-ਵੱਖ ਬਲਾਕਾਂ ਵਿੱਚ ਸੀ ਡੀ ਪੀ ਓ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜ ਕੇ ਮੰਗ ਕੀਤੀ ਹੈ ਕਿ ਮੰਗਾਂ ਦਾ ਜਲਦੀ ਹੱਲ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਜਥੇਬੰਦੀਆਂ ਨੂੰ ਸੰਘਰਸ਼ ਦਾ ਰਾਹ ਫੜਨਾ ਪਵੇਗਾ, ਜਿਸ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਵਿਭਾਗ ਦੀ ਹੋਵੇਗੀ। ਅੱਜ ਦੇ ਇਸ ਧਰਨੇ ਨੂੰ ਸੰਬੋਧਨ ਸਕੱਤਰ ਸੋਮਾ ਰਾਹੀ, ਹਰਭਜਨ ਕੌਰ, ਸੰਤੋਸ਼ ਕੁਮਾਰੀ, ਨੀਲਮ ਕੁਮਾਰੀ, ਪਰਮਜੀਤ, ਲక్ష్ਮੀ, ਲਤਾ ਨੇ ਕੀਤਾ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਆਂਗਣਵਾੜੀ ਵਰਕਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ ਬੰਦ ਕਰੋ।
ਮੈਮ, ਜਿਹੜਾ ਤੁਸੀਂ ਅੱਜ ਸੀਡੀਪੀਓ ਦਫ਼ਤਰ ਵਿਖੇ ਐਜੀਟੇਸ਼ਨ ਕਰ ਰਹੇ ਆ ਸਾਰੇ ਵਰਕਰ ਇਕੱਠੇ ਹੋ ਕੇ, ਕੀ ਤੁਹਾਡਾ ਮੋਟੀਵੇਟ ਹੈਗਾ?
ਸਾਡਾ ਮੋਟੀਵੇਟ ਇਹੀ ਹੈ ਸਰ, ਅਸੀਂ ਪੋਸ਼ਣ ਟਰੈਕਰ ਨੂੰ ਲੈ ਕੇ ਜਿਹੜਾ ਇਹ ਸਾਰਾ ਇਕੱਠ ਕੀਤਾ।
ਜੀ।
ਪੋਸ਼ਣ ਟਰੈਕਰ ਤੇ ਸਾਡਾ ਬਹੁਤ ਵਰਜਨ ਪੈ ਰਿਹਾ ਆ।
ਜੀ।
ਇਸ ਕਰਕੇ ਅਸੀਂ ਪੋਸ਼ਣ ਟਰੈਕਰ ਦਾ ਜਿਹੜਾ ਬਾਈਕਾਟ ਕਰਨਾ। ਤੇ ਪਹਿਲੀ ਗੱਲ ਆ ਵੀ ਜਿਹੜੀ feed door to door supply ਕੀਤੀ ਮੈਡਮ ਨੇ, ਉਹਦੇ ਵਿੱਚ ਕਿਸੇ ਦੇ ਵਿੱਚ ਕੋਈ ਦਾਤੀ ਨਿਕਲਦੀ ਆ, ਕਿਸੇ ਦੇ ਵਿੱਚ ਕੋਈ ਪੈਨ ਨਿਕਲਦਾ, ਕਿਸੇ ਦੇ ਵਿੱਚੋਂ ਬੀੜੀਆਂ ਨਿਕਲਦੀਆਂ।
ਜੀ।
ਕਿਉਂਕਿ ਜੇ ਅਸੀਂ ਫੀਡ ਜਿਹੜੀ ਲਾਭਪਾਤਰੀਆਂ ਨੂੰ ਦੇਵਾਂਗੇ, ਉਹ ਲਾਭਪਾਤਰੀ ਜਿਹੜੇ ਆ ਬੱਚੇ ਉਹ ਬਿਮਾਰ ਹੋਣਗੇ।
ਜੀ।
ਇਸ ਕਰਕੇ ਜਿਹੜੇ ਮਾਰਕਫੈਡ, ਉਹ ਮਾਰਕਫੈਡ ਦੀ ਬਹੁਤ ਫੀਡ ਗੰਦੀ ਆ। ਸਾਨੂੰ ਜਿਹੜੀ ਇਹ ਫੀਡ ਦੀ ਸਪਲਾਈ ਜਿਹੜੀ ਆ ਇਹ ਨਹੀਂ ਚਾਹੀਦੀ, ਕਿਉਂਕਿ ਜਿਹੜੀ ਸਾਡੀ ਪਹਿਲਾਂ ਵਾਲੀ ਫੀਡ ਸੀਗੀ, ਜਿੱਦਾਂ ਸਾਨੂੰ ਦਲੀਆ ਆਉਂਦਾ ਸੀ, ਚੌਲ ਆਉਂਦੇ ਸੀਗੇ, ਤੇ ਸਾਨੂੰ ਉਹੀ ਫੀਡ ਚਾਹੀਦੀ ਆ। ਤੇ ਸਰਕਾਰ ਨੂੰ ਜਿਹੜੀ ਇਹ ਘਟੀਆ ਫੀਡ ਆਪਣੇ ਕੋਲੇ ਰੱਖਣੀ ਚਾਹੀਦੀ ਆ। ਅਸੀਂ ਇਹ ਬੰਦੇ ਮਤਲਬ ਜਿਹੜੇ ਲੋਕੀ ਲਾਭਪਾਤਰੀ ਉਹ ਬਿਮਾਰ ਨਹੀਂ ਕਰਨੇ ਹੈਗੇ।
ਠੀਕ ਹੈ ਮੈਡਮ, ਇੱਕ ਬਾਹਰਲੇ ਪਾਸੇ ਇਹ ਬੱਚਿਆਂ ਨੂੰ ਜਿਹੜੀ ਦੇਣ ਵਾਲੀ ਦਵਾਈ ਹੈਗੀ ਅਵੈਂਡਾਜ਼ੋਲ, ਜਿਹੜੀ ਕੀੜਿਆਂ ਤੋਂ ਵਰਤੀ ਜਾਂਦੀ ਹੈ, ਪੇਟ ਵਿੱਚ ਕੀੜੇ ਨਾ, ਉਹਦੀਆਂ ਸ਼ੀਸ਼ੀਆਂ ਵੀ ਸਾੜੀਆਂ ਗਈਆਂ ਹੈਗੀਆਂ। ਉਹਦਾ ਪਤਾ ਵੀ ਕੀ ਸਾਰਾ ਮਾਮਲਾ ਹੈਗਾ ਉਹ?
ਤੇ ਸਰ, ਅਸੀਂ ਜਦੋਂ ਆਏ ਆ, ਇੱਥੇ ਬਾਂਦਰ ਆ ਗਏ ਸੀਗੇ, ਉਹਦੇ ਕਰਕੇ ਉਹਨਾਂ ਨੂੰ ਅਸੀਂ ਅੱਗ ਜਲਾ ਕੇ ਭਜਾਉਣਾ ਚਾਹੁੰਦੇ ਸੀ।
ਜੀ।
ਜਦ ਅਸੀਂ ਬੈਕ ਸਾਈਡ ਤੇ ਗਏ ਤੇ ਉੱਥੇ ਸ਼ੀਸ਼ੀਆਂ ਜਲੀਆਂ ਹੋਈਆਂ ਸੀਗੀਆਂ। ਇਹ ਦਫ਼ਤਰ ਵਾਲਿਆਂ ਦਾ ਕੰਮ ਆ, ਕਿਉਂਕਿ ਉਹਨਾਂ ਦੀ ਡੇਟ ਜਿਹੜੀ ਉਹ ਚਾਰ ਮਹੀਨੇ ਦੀ ਹਜੇ ਰਹਿੰਦੀ ਸੀ ਤੇ ਡੇਟ ਹਜੇ ਖਤਮ ਨਹੀਂ ਹੋਈ।
ਜੀ।
ਇਹ ਦਫ਼ਤਰ ਵਾਲਿਆਂ ਨੂੰ ਪਤਾ ਹੋਊਗਾ ਕਿ ਇਹਨਾਂ ਨੇ ਕਾਹਤੇ ਨਹੀਂ ਉਹਨਾਂ ਨੂੰ ਆਪਣੇ ਅਹ, ਸੈਂਟਰਾਂ ਦੇ ਵਿੱਚ ਪਹੁੰਚਾਇਆ ਗਿਆ।
ਜੀ।
ਤੇ ਉਹ ਬਾਅਦ ਚ ਜਿਹੜੀ ਆ ਉਹ ਦਵਾਈ ਦੀ ਦੁਰਵਰਤੋਂ ਕਰਦੇ ਆ ਤੇ ਉਹਨੂੰ ਅੱਗ ਲਗਾ ਕੇ ਜਿਹੜਾ ਉੱਥੇ ਸਿੱਟਿਆ ਗਿਆ। ਇਹ ਇਹਨਾਂ ਦੀ ਗਲਤੀ ਹੈ ਦਫ਼ਤਰ ਵਾਲਿਆਂ ਦੀ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਅਸੀਂ ਇਹੀ ਕਰਦੇ ਆ, ਸਾਡੀ ਜਿਹੜੀ ਫੀਡ ਆ, ਫੀਡ ਵਧੀਆ ਹੋਣੀ ਚਾਹੀਦੀ ਆ ਤੇ ਸਾਡਾ ਜਿਹੜਾ ਪੋਸ਼ਣ ਟਰੈਕਰ ਤੇ ਆ ਉਹ ਸਾਡਾ ਬਾਈਕਾਟ ਆ। ਜਦ ਤੱਕ ਸਾਨੂੰ ਮੋਬਾਈਲ ਭੱਤਾ ਨਹੀਂ ਮਿਲਦਾ, ਵਧੀਆ ਸਾਨੂੰ ਨੈੱਟ ਨਹੀਂ ਮਿਲਦਾ, ਮੋਬਾਈਲ ਨਹੀਂ ਮਿਲਦੇ, ਟੈਬਲੇਟ ਨਹੀਂ ਮਿਲਦੇ, ਇਸ ਕਰਕੇ ਜਿਹੜਾ ਅਸੀਂ ਉਹ ਕੰਮ ਨਹੀਂ ਕਰਾਂਗੇ, ਬਾਈਕਾਟ ਕਰਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।